ਅੱਛਾ, ਉਸ ਤੋਂ ਬਾਅਦ ਫਿਰ ਕਦੋਂ ਗਏ ਪਿੰਡ?
ਪਿੰਡ ਨਹੀਂ, ਮੈਂ ਜਦ ਤੱਕ ਘਰੋਂ ਨਿਕਲਿਆ।
ਇੱਕ ਵਾਰੀ ਤਾਂ ਬਾਪੂ ਪਿੰਡ ਗਿਆ ਹੀ ਹੋਏਗਾ, ਹੁਣ ਜਦੋਂ ਕਿਤੇ ਤੱਕ ਗਿਆ ਹੀ ਹੋਏ।
ਮਹਾਰਾਜ, ਹੁਣ ਮੈਂ ਨਹੀਂ ਮੁੜ ਕੇ ਗਿਆ, ਨਾ ਮੈਨੂੰ ਚੇਤਾ ਹੀ ਹੈ। ਮੈਂ ਉਹਨਾਂ ਨੂੰ ਮਰ ਗਿਆ, ਉਹ ਮੇਰੇ ਨੂੰ ਮਰ ਗਏ।
ਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ, ਮੂੰਹ ਦੇ ਵਿੱਚ ਬਾਪੂ ਜੀ ਦੇ ਕੈਂਸਰ ਹੋਇਆ ਹੋਇਆ, ਸਾਰਾ ਮੂੰਹ ਗਲ ਗਿਆ ਵਿੱਚੋਂ। ਤਮਾਕੂ ਲਾਉਣ ਕਰਕੇ ਹੋਇਆ, ਬੀੜਾ ਲਾਉਣ ਕਰਕੇ ਹੋਇਆ, ਜਰਦਾ ਲਾਉਣ ਕਰਕੇ ਹੋਇਆ। ਇਹ ਸਮਝੋ ਭਾਈ, ਇਸ ਵੀਡੀਓ ਨੂੰ ਦੇਖ ਕੇ ਇਸ ਚੀਜ਼ ਤੋਂ ਤੋਬਾ ਕਰੋ। ਇੱਕ ਦੇ ਘਰੇ 14 ਸਾਲ ਕੰਮ ਕੀਤਾ, ਕੋਈ ਪੈਸਾ ਨਹੀਂ ਦਿੱਤਾ, ਰੋਟੀ ਤੇ ਕਹਿੰਦਾ ਮੈਂ ਕੰਮ ਕਰੀ ਗਿਆ। ਤੇ ਹੁਣ ਉਹ ਬਾਪੂ ਦੀ ਹਾਲਤ ਜਿਹੜੀ ਇਸ ਤਰ੍ਹਾਂ ਦੀ ਹੋ ਗਈ ਆ, ਹੁਣ ਪਿੱਛੋਂ ਪਰਿਵਾਰ ਵੀ ਝੱਲਦਾ ਨਹੀਂ। ਪਰਿਵਾਰ ਹਰਿਆਣੇ 'ਚ ਰਹਿੰਦਾ, ਕੁਰੂਕਸ਼ੇਤਰ ਜ਼ਿਲ੍ਹਾ ਵਾ ਪਿੰਡ ਦਾ ਨਾਂ। ਕੁਰੂਕਸ਼ੇਤਰ ਦਾ ਹੈਗਾ ਪਿੰਡ ਦਾ ਨਾਂ?
ਬਰੋਨੀ।
ਹੈਂ?
ਬਰੋਨੀ।
ਬਰੋਨੀ ਪਿੰਡ ਆ। ਦੇਖੋ, ਕਈ ਵਾਰੀ ਜ਼ਿੰਦਗੀ 'ਚ ਇਨਸਾਨ ਆਪਦੀ 'ਚ ਐਸੀਆਂ ਗਲਤੀਆਂ ਕਰ ਬਹਿੰਦਾ, ਐਸੇ ਕੋਈ ਸਟੈਪ ਲੈ ਬਹਿੰਦਾ, ਬਾਅਦ ਦੇ ਵਿੱਚ ਪਿੱਛੇ ਮੁੜਨਾ ਬਹੁਤ ਔਖਾ ਹੋਇਆ। ਹੁਣ ਬਾਪੂ ਦੱਸ ਵੀ ਨਹੀਂ ਸਕ ਰਿਹਾ ਆਪਦੇ ਬਾਰੇ, ਦੱਸ ਵੀ ਨਹੀਂ ਪਾ ਰਿਹਾ ਵੀ ਮੈਂ ਕੌਣ ਆ। ਐਡਰੈਸ ਦੱਸਣ ਨੂੰ ਵੀ ਬਾਪੂ ਨੇ 4 ਦਿਨ ਲਾ ਤੇ। ਠੀਕ ਆ, ਮੁੰਡੇ ਦਾ ਕੀ ਨਾਂ?
ਮੈਂ ਮੁੜ ਕੇ ਗਿਆ ਜੀ, ਮੈਂ ਮੁੜ ਕੇ ਗਿਆ।
ਨਹੀਂ ਗਿਆ ਬਾਪੂ, ਹੱਥ ਨਾ ਜੋੜ, ਮੇਰੀ ਬੇਨਤੀ ਆ, ਦਾ ਦੱਸ ਦੇ, ਆਪਾਂ ਪਤਾ ਕਰਨਾ।
ਮੈਨੂੰ ਜਿੰਨਾ ਕੁ ਪਤਾ ਮੈਂ।
ਠੀਕ ਆ, ਉਹਦੇ ਮੁੰਡੇ ਦਾ ਨਾਮ ਪਤਾ ਨਹੀਂ। ਯਾਨੀ ਕਿ ਇਹਦਾ ਹੱਲ ਕੋਈ ਨਹੀਂ, ਗਰੰਟੀ ਕੋਈ ਨਹੀਂ ਲੈ ਰਿਹਾ ਵੀ ਹਾਂ ਇਹ ਹੱਲ ਹੋ ਜੂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਰਾਜ ਕੁਮਾਰ ਜੀ, ਤੁਸੀਂ ਤਸਵੀਰਾਂ ਦੇਖੀਆਂ, ਜਿਹੜੀ ਕੰਡੀਸ਼ਨ ਸਾਡੇ ਕੋਲੇ ਬਾਪੂ ਜੀ ਆਏ ਸੀ ਕੈਂਪ ਵਾਲੇ ਦਿਨ, ਉੱਥੋਂ ਕਿਸੇ ਵੀਰ ਨੇ, ਪੰਜਾਬ ਪੁਲਿਸ 'ਚ ਜੌਬ ਕਰਦਾ ਬਾਈ, ਉਹਨੇ ਸਾਡਾ ਨੰਬਰ ਦੇ ਕੇ ਬਾਈ ਨੂੰ ਇੱਥੇ ਬਾਪੂ ਨੂੰ ਭੇਜਤਾ, ਥੋੜਾ ਕਿਰਾਇਆ ਭਾੜਾ ਦੇ ਕੇ। ਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ, ਮੂੰਹ ਦੇ ਵਿੱਚ ਬਾਪੂ ਜੀ ਦੇ ਕੈਂਸਰ ਹੋਇਆ ਹੋਇਆ, ਸਾਰਾ ਮੂੰਹ ਗਲ ਗਿਆ ਵਿੱਚੋਂ। ਤਮਾਕੂ ਲਾਉਣ ਕਰਕੇ ਹੋਇਆ, ਬੀੜਾ ਲਾਉਣ ਕਰਕੇ ਹੋਇਆ, ਜਰਦਾ ਲਾਉਣ ਕਰਕੇ ਹੋਇਆ। ਇਹ ਸਮਝੋ ਭਾਈ, ਇਸ ਵੀਡੀਓ ਨੂੰ ਦੇਖ ਕੇ ਇਸ ਚੀਜ਼ ਤੋਂ ਤੋਬਾ ਕਰੋ। ਦੇਖੋ, ਸਾਡੇ ਕੋਲੇ ਆ ਪਿਛਲੇ 8-9 ਸਾਲਾਂ ਦੇ ਵਿੱਚ ਸੈਂਕੜੇ ਪੇਸ਼ੈਂਟ ਆ ਚੁੱਕੇ ਆ, ਜਿਨ੍ਹਾਂ ਦੇ ਮੂੰਹ ਦੇ ਵਿੱਚ ਕੀੜੇ ਤੱਕ ਪੈ ਗਏ। ਤੇ ਬਾਪੂ ਰਾਜਕੁਮਾਰ ਨੇ ਵੀ ਸਾਰੀ ਜ਼ਿੰਦਗੀ ਜਰਦਾ ਲਾਇਆ, ਜ਼ਿਮੀਂਦਾਰਾਂ ਦੇ ਘਰੇ ਕੰਮ ਕਰਦਾ ਸੀ ਖੇਤੀ ਪੱਤੀ ਦਾ, ਆਪਦੇ ਭਰਾਵਾਂ ਤੋਂ ਅਲੱਗ ਹੋ ਗਿਆ ਸੀ। ਛੋਟਾ ਜਿਹਾ ਸੀ ਜਦੋਂ ਘਰੋਂ ਨਿਕਲ ਆਇਆ ਸੀ ਬਾਪੂ ਕਹਿੰਦਾ ਮੈਂ, ਤੇ ਬਸ ਲੋਕਾਂ ਦੇ ਘਰੇ ਹੀ ਕੰਮ ਕੀਤਾ, ਉੱਥੇ ਹੀ ਰਹਿੰਦਾ ਹੁੰਦਾ ਸੀ, ਘਰੇ ਮੈਂ ਗਿਆ ਹੀ ਨਹੀਂ ਮੁੜ ਕੇ। ਤੇ ਜਿਨ੍ਹਾਂ ਦੇ ਘਰੇ ਕੰਮ ਕੀਤਾ, ਇੱਕ ਦੇ ਘਰੇ 14 ਸਾਲ ਕੰਮ ਕੀਤਾ, ਕੋਈ ਪੈਸਾ ਨਹੀਂ ਦਿੱਤਾ, ਰੋਟੀ ਤੇ ਕਹਿੰਦਾ ਮੈਂ ਕੰਮ ਕਰੀ ਗਿਆ, ਪਰਿਵਾਰਕ ਮੈਂਬਰ ਸਮਝ ਕੇ। ਆ ਫਗਵਾੜੇ ਦੇ ਕੋਲੇ ਕਿਹੜਾ ਪਿੰਡ ਦੱਸਿਆ? ਸੰਧਵਾਂ?
ਸਲਮਾ ਫਰਾਲਾ।
ਸਲਮਾ ਫਰਾਲਾ, ਫਗਵਾੜੇ ਦੇ ਕੋਲੇ ਪਿੰਡ ਆ। ਤੇ ਹੁਣ ਉਹ ਬਾਪੂ ਦੀ ਹਾਲਤ ਜਿਹੜੀ ਇਸ ਤਰ੍ਹਾਂ ਦੀ ਹੋ ਗਈ ਆ, ਹੁਣ ਪਿੱਛੋਂ ਪਰਿਵਾਰ ਵੀ ਝੱਲਦਾ ਨਹੀਂ। ਪਰਿਵਾਰ ਹਰਿਆਣੇ 'ਚ ਰਹਿੰਦਾ, ਕੁਰੂਕਸ਼ੇਤਰ ਜ਼ਿਲ੍ਹਾ ਵਾ ਪਿੰਡ ਦਾ ਨਾਂ।
ਹਾਂਜੀ।
ਕੁਰੂਕਸ਼ੇਤਰ ਦਾ ਹੈਗਾ ਪਿੰਡ ਦਾ ਨਾਂ?
ਬਰੋਨੀ।
ਹੈ?
ਬਰੋਨੀ।
ਬਰੋਨੀ ਪਿੰਡ ਆ, ਹਰਿਆਣੇ 'ਚ ਪੈਂਦਾ, ਕੁਰੂਕਸ਼ੇਤਰ ਜ਼ਿਲ੍ਹੇ 'ਚ।
ਹਾਂਜੀ।
ਉੱਥੇ ਬਾਪੂ ਦਾ ਭਰਾ ਰਹਿੰਦਾ ਵਾ। ਭਰਾ ਦਾ ਨਾਂ ਕੀ ਦੱਸਿਆ ਬਾਪੂ?
ਹਾਂਜੀ।
ਭਰਾ ਦਾ ਕੀ ਨਾਂ ਦੱਸਿਆ?
ਵਿਜੇ ਕੁਮਾਰ।
ਵਿਜੇ ਕੁਮਾਰ। ਤੇ ਭੈਣ?
ਹਾਂਜੀ, ਭੈਣ ਦਾ ਨਹੀਂ ਜੀ, ਬਾਕੀ ਜਿੰਨਾ ਕੁ ਮੈਨੂੰ ਪਤਾ ਹੈ।
ਨਹੀਂ, ਨਾਂ ਤਾਂ ਪਤਾ ਹੀ ਹੈ ਨਾ ਭੈਣ ਦਾ।
ਨਹੀਂ, ਉਹਦਾ ਨਾਮ ਵੀ ਚੇਤਾ ਭੁੱਲ ਗਿਆ ਜੀ।
ਨਾ ਯਾਰ ਬਾਪੂ, ਦੇਖੋ ਕਈ ਵਾਰੀ ਜ਼ਿੰਦਗੀ 'ਚ ਇਨਸਾਨ ਆਪਦੇ 'ਚ ਐਸੀਆਂ ਗਲਤੀਆਂ ਕਰ ਬਹਿੰਦਾ, ਐਸੇ ਕੋਈ ਸਟੈਪ ਲੈ ਬਹਿੰਦਾ, ਬਾਅਦ ਦੇ ਵਿੱਚ ਪਿੱਛੇ ਮੁੜਨਾ ਬਹੁਤ ਔਖਾ ਹੋ ਜਾਂਦਾ।
ਬਾਕੀ ਹਾਂਜੀ, ਬਾਕੀ ਹਾਂਜੀ ਹਾਂਜੀ। ਮੇਰੇ ਮੰਮੀ ਡੈਡੀ,
ਹੁਣ ਬਾਪੂ ਦੱਸ ਵੀ ਨਹੀਂ ਸਕ ਰਿਹਾ ਆਪਦੇ ਬਾਰੇ, ਦੱਸ ਵੀ ਨਹੀਂ ਪਾ ਰਿਹਾ ਵੀ ਮੈਂ ਕੌਣ ਆ। ਐਡਰੈਸ ਦੱਸਣ ਨੂੰ ਵੀ ਬਾਪੂ ਨੇ 4 ਦਿਨ ਲਾਤੇ ਸਾਨੂੰ, ਆ ਘਰ ਦੱਸਣ ਨੂੰ, ਭਰਾ ਦਾ ਨਾਂ ਦੱਸਣ ਨੂੰ। ਬਸ ਕਹਿੰਦਾ ਹੈ ਹੀ ਨਹੀਂ ਕੋਈ, ਕੋਈ ਨਹੀਂ ਹੈਗਾ, ਹੈ ਹੀ ਨਹੀਂ ਕੋਈ, ਕੋਈ ਨਹੀਂ ਹੈਗਾ।
ਸਾਡੇ ਮੰਮੀ ਡੈਡੀ ਹੁਣੀ ਬਾਅਦ ਚ ਮਰੇ ਹੈ।
ਤੇ ਬਸ ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਡਾਕਟਰਾਂ ਨੂੰ ਬਾਪੂ ਨੂੰ ਚੈੱਕਅਪ ਕਰਾ ਲਿਆ, ਸਾਰੇ ਜ਼ਖਮ ਤਾਂ ਤੁਹਾਨੂੰ ਦਿਖਾ ਨਹੀਂ ਸਕਦੇ, ਜਿਹੜਾ ਥੱਲੇ ਮੂੰਹ ਦੇ ਵਿੱਚ ਸਾਰੇ ਐਡਾ ਵੱਡਾ ਜ਼ਖਮ ਹੈ, ਕੈਂਸਰ ਸਾਰੇ ਗਲ 'ਚ ਇੱਥੇ ਤੱਕਰ ਫੈਲ ਗਿਆ। ਬਾਂਹ ਦੇਖੋ, ਦੋਨੇ ਬਾਹਾਂ ਬਾਪੂ ਦੀਆਂ ਦੇਖੋ, ਆਹ ਕਿੰਨੀ ਮੋਟੀ ਆ, ਕਿੰਨੀ ਆ, ਇਹ ਪਾਸੇ ਸਾਰੇ ਬਾਂਹ 'ਚ ਕੈਂਸਰ ਆ ਗਿਆ। ਹੁਣ ਡਾਕਟਰ ਕਹਿ ਰਹੇ ਆ ਵੀ ਇਹਦੀ ਕੀਮੋਥੈਰੇਪੀ ਵੀ ਨਹੀਂ ਹੋ ਸਕਦੀ, ਇਹਦਾ ਆਪਰੇਸ਼ਨ ਕਰਕੇ ਕੱਢਿਆ ਵੀ ਨਹੀਂ ਜਾ ਸਕਦਾ। ਬਸ ਇਹਦਾ ਇੱਕ ਚੰਗੀ ਬਾਪੂ ਨੂੰ ਖੁਰਾਕ ਮਿਲੇ, ਰੋਜ਼ ਸਫਾਈ ਹੋ ਜੇ, ਪੱਟੀ ਹੋਈ ਜਾਵੇ, ਐਂਟੀਬਾਇਓਟਿਕ ਚੱਲੀ ਜਾਵੇ, ਜਿਹਦੇ ਨਾਲ ਬਾਪੂ ਜੀ ਦਾ ਜੀਵਨ ਹੈ ਜਿਹੜਾ ਥੋੜਾ ਸੌਖਾ, ਤਕਲੀਫ ਰਹਿਤ ਹੋਵੇ।
ਹਾਂਜੀ ਹਾਂਜੀ।
ਤੁਸੀਂ ਵੀ ਸਾਰੇ ਅਰਦਾਸ ਕਰਿਓ ਬਾਪੂ ਰਾਜਕੁਮਾਰ ਜੀ ਵਾਸਤੇ ਵੀ ਬਾਪੂ ਜੀ ਨੂੰ ਜਿਹੜਾ ਸਮਾਂ ਦੁੱਖ ਦਾ ਮਿਲਿਆ ਇਹ ਚੋਂ ਥੋੜੀ ਤਕਲੀਫ ਘੱਟ ਹੋਵੇ ਤੇ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਬਾਪੂ ਜੀ ਦਾ ਕੋਈ ਪਰਿਵਾਰਕ ਮੈਂਬਰ ਸਾਡੀ ਵੀਡੀਓ ਦੇਖਦਾ, ਕੋਈ ਦੋਸਤ ਮਿੱਤਰ ਦੇਖਦਾ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ, ਹੇਠਾਂ ਨੰਬਰ ਦਿੱਤੇ ਹੋਏ ਆ, ਮਿਲ ਕੇ ਜਾਓ, ਬਾਪੂ ਨੂੰ ਵੀ ਥੋੜਾ ਹੌਸਲਾ ਮਿਲੂਗਾ। ਕੋਈ ਨਾ ਬਾਪੂ ਨੇ ਹੋ ਸਕਦਾ ਕੋਈ ਜ਼ਿੰਦਗੀ 'ਚ ਐਸਾ ਗੁੱਸਾ ਗਿੱਲਾ ਕੀਤਾ ਹੋਵੇ ਤੁਹਾਡੇ ਨਾਲ, ਉਹਨੂੰ ਭੁੱਲ ਕੇ ਹੁਣ ਇਹਦੀ ਆਹ ਹਾਲਤ ਨੂੰ ਦੇਖ ਕੇ ਇਹਦੇ ਨਾਲ ਖੜੋ ਭਰਾਵੋ ਆ ਕੇ। ਇਹਦੀ ਭੈਣਾਂ ਨੂੰ ਵੀ ਤੇ ਭਰਾਵਾਂ ਨੂੰ ਵੀ ਬੇਨਤੀ ਆ। ਪਿੰਡ ਬਰੂਨੀ ਆ, ਜ਼ਿਲ੍ਹਾ ਬਾਪੂ ਦੱਸਦਾ ਕੁਰੂਕਸ਼ੇਤਰ, ਹਰਿਆਣੇ 'ਚ ਰਹਿੰਦਾ ਸੀ ਮੈਂ ਕਹਿੰਦਾ। ਤੇ ਫਗਵਾੜੇ ਵਾਲੇ ਪਾਸੇ ਬਾਪੂ ਨੇ ਜ਼ਿਆਦਾ ਕੰਮ ਕੀਤਾ ਜ਼ਿੰਦਗੀ 'ਚ ਖੇਤੀਬਾੜੀ ਦਾ।
ਹਾਂਜੀ, ਉੱਧਰ ਬਹੁਤ ਚਿਰ ਕੀਤਾ। ਉੱਥੇ ਹੀ ਮੈਂ ਤਕੜਾ ਹੋਇਆ, ਉੱਥੇ ਹੀ ਸਭ ਕੁਝ ਉਹਨੇ ਕੰਮ ਸਿਖਾ ਲਿਆ ਮੈਨੂੰ ਉੱਥੇ ਹੀ।
ਸਰਜੀਤ ਸਿੰਘ ਸੀ ਨਾਂ ਉਹਦਾ?
ਹਾਂਜੀ ਸਰ ਜੀ।
ਕੀ ਕੰਮ ਸਿਖਾਇਆ ਸੀ ਉਹਨੇ?
ਆਹੀ ਪਸ਼ੂਆਂ ਨੂੰ ਪੱਠਾ ਦੱਥਾ ਪਾਉਣਾ, ਪਾਣੀ ਧਾਣੀ ਪਾਉਣਾ। ਉਦੋਂ ਛੋਟਾ ਹੁੰਦਾ ਸੀ, ਇੰਨਾ ਨਹੀਂ ਸੀ ਪਤਾ ਮੈਨੂੰ ਉਹਨੇ ਤਾਂ।
ਘਰੋਂ ਕਾਹਤੋਂ ਆ ਗਿਆ ਸੀ ਇੰਨਾ ਛੋਟਾ ਹੁੰਦਾ ਤੂੰ?
ਮੈਂ ਏਦਾਂ ਕੋਈ ਦਿਮਾਗ 'ਚ ਗੱਲ ਆ ਗਈ, ਬਸ ਏਦਾਂ ਕੋਈ ਚੱਕਰ ਖਾਧਾ ਦਿਮਾਗ ਨੂੰ, ਨਿਕਲ ਗਿਆ।
ਘਰੇ ਦੱਸ ਕੇ ਵੀ ਨਹੀਂ ਆਏ ਸੀ?
ਨਹੀਂ ਦੱਸਿਆ।
ਫਿਰ ਉਹਨਾਂ ਨੇ ਲੱਭਿਆ ਤਾਂ ਹੋਊਗਾ ਹੀ।
ਹਾਂਜੀ, ਲੱਭਿਆ ਹੋਊਗਾ।
ਨਹੀਂ, ਜਦੋਂ ਤੁਸੀਂ ਗਏ ਘਰੇ ਦੁਬਾਰਾ, ਹੁਣ ਉਹਨਾਂ ਨੇ ਕੀ ਕਿਹਾ ਫਿਰ ਤੁਹਾਨੂੰ?
ਹਾਂਜੀ। ਉਹ ਕਹਿੰਦੇ ਅਸੀਂ ਨੀ ਤੇਰੇ ਕੁਛ ਲੱਗਦੇ, ਨਾ ਤੇਰੇ ਝਾਲੂ ਆ, ਆਪਣਾ ਜਿੱਥੇ ਮਰਜ਼ੀ ਜਾ, ਮੁੜ ਕੇ ਨਹੀਂ ਇੱਥੇ ਆਉਣਾ ਮੈਂ।
ਕਿਹਨੇ ਕਹੀ ਗੱਲ ਇਹ?
ਹਾਂਜੀ।
ਇਹ ਗੱਲ ਕਿਹਨੇ ਕਹੀ?
ਘਰਦੇ ਨਹੀਂ ਗਏ।
ਕਿਹਨੇ?
ਭਾਈ ਨੇ।
ਬਜੇ ਨੇ?
ਹਾਂਜੀ।
ਸੱਚਾ ਬਾਪੂ, ਸੱਚ ਗੱਲ ਹੈ ਇਹ?
ਹਾਂਜੀ ਹਾਂਜੀ।
ਦੇਖ, ਦੁਨੀਆ ਨੇ ਦੇਖਣੀ ਵੀਡੀਓ, ਹੈਨਾ?
ਹਾਂਜੀ। ਹਾਂਜੀ।
ਤੇ ਚਲੋ ਬਾਈ, ਅਸੀਂ ਇਹਦੇ ਭਰਾ ਨੂੰ, ਵਿਜੇ ਨੂੰ ਵੀ ਬੇਨਤੀ ਕਰਦੇ ਆ ਬਾਈ, ਜੇ ਕੋਈ ਇਹਦੇ ਨਾਲ ਗੁੱਸਾ ਨਾਰਾਜ਼ਗੀ ਆ ਕੱਢ ਲਓ, ਕੋਈ ਗੱਲ ਨਹੀਂ, ਆ ਕੇ ਗੁੱਸਾ ਕਰ ਲਓ, ਪਰ ਇਹਨੂੰ ਮਿਲੋ। ਇਹਦਾ ਇਲਾਜ ਕਰਾਉਣ ਵਾਸਤੇ ਨਹੀਂ ਅਸੀਂ ਤੁਹਾਨੂੰ ਕਹਿੰਦੇ, ਇਹਨੂੰ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਲੈ ਜਾਓ ਆਪਣੇ ਘਰੇ ਰੱਖੋ ਇਹਨੂੰ, ਉਹ ਵੀ ਅਸੀਂ ਇੱਥੇ ਸਾਡਾ ਪਿਓ ਆ, ਅਸੀਂ ਇਹਦੀ ਸੇਵਾ ਕਰਾਂਗੇ, ਬਸ ਇੱਕ ਮਿਲ ਜਾਓ ਆ ਕੇ। ਇੱਕ ਇੰਨੇ ਨਾਲ ਭਰਾ ਨੂੰ ਆਪਣੇ ਭਰਾ ਦਾ ਹੌਸਲਾ ਹੋ ਜੂ ਵੀ ਹਾਂ ਮੇਰਾ ਭਰਾ ਮੇਰੇ ਨਾਲ ਆ ਕੇ ਖੜ ਗਿਆ। ਤੇ ਇੱਕ ਇਹਨਾਂ ਦੀ ਬਾਪੂ ਰਾਜਕੁਮਾਰ ਜੀ ਦੀ ਵੀਡੀਓ ਰਾਹੀਂ ਸਾਡਾ ਇੱਕ ਛੋਟਾ ਜਿਹਾ ਤੁਹਾਨੂੰ ਮੈਸੇਜ ਵੀ ਹੈ ਸਾਰਿਆਂ ਨੂੰ। ਦੇਖੋ, ਆਪਾਂ ਇੱਕ ਇੰਨੀ ਘਟੀਆ ਚੀਜ਼ ਆ ਜਿਹੜੀ ਤੰਬਾਕੂ, ਉਹਨੂੰ ਪਤਾ ਹੋਣ ਦੇ ਬਾਵਜੂਦ ਵੀ ਆਪਾਂ ਲਾਉਂਦੇ ਆ ਵੀ ਉਹ ਕੈਂਸਰ ਕਰਦਾ। ਅਸੀਂ ਕੋਈ ਦੁੱਧ ਧੋਤੇ ਨਹੀਂ ਹੈਗੇ, ਅਸੀਂ ਵੀ ਬਥੇਰੇ ਮਾੜੇ ਚੰਗੇ ਕੀਤੇ ਆ। ਪਰ ਗੱਲ ਇਹ ਆ ਵੀ ਇਦਾਂ ਦੀ ਚੀਜ਼ ਜਿਹੜੀ ਗੰਦ ਸਾਡੇ ਮੂੰਹ 'ਚ ਕੈਂਸਰ ਪੈਦਾ ਕਰ ਦਿੰਦਾ, ਫਿਰ ਪਛਤਾਇਆ ਕੁਝ ਨਹੀਂ ਬਣਦਾ ਜਦੋਂ ਚਿੜੀਆਂ ਖੇਤ 'ਚ ਉਗ ਜਾਂਦੀਆਂ। ਅੱਜ ਬਾਪੂ ਰਾਜਕੁਮਾਰ ਵੀ ਉਸ ਸਮੇਂ ਨੂੰ ਪਛਤਾ ਰਿਹਾ, ਪਰ ਉਹਦੀ ਨਸ਼ੇ ਦੀ ਲਤ ਇਦਾਂ ਦੀ ਆ, ਐਡਾ ਵੱਡਾ ਜ਼ਖਮ ਹੋਣ ਦੇ ਬਾਵਜੂਦ ਵੀ ਜਿੱਦਣ ਬਾਪੂ ਸਾਡੇ ਕੋਲ ਆਇਆ, ਜਰਦੇ ਨਾਲ ਮੂੰਹ ਭਰਿਆ ਹੋਇਆ ਸੀ ਬਾਪੂ ਦਾ। ਅਸੀਂ ਉਹ ਕਢਾਤਾ ਸਟਾਤਾ, ਫਿਰ ਦੂਏ ਦਿਨ ਫਿਰ ਬਾਪੂ ਨੇ ਬੈਗ ਚੋਂ ਕੱਢ ਕੇ ਹੋਰ ਲਾ ਲਿਆ, ਫਿਰ ਸਾਰਾ ਬੈਗ ਤਲਾਸ਼ੀ ਲਈ, ਸਿੱਟਿਆ ਕੱਢਿਆ। ਮਤਲਬ ਮੌਤ ਦੇ ਮੁਹਾਨੇ ਤੇ ਖੜਾ ਇਨਸਾਨ ਵੀ ਇਸ ਲਤ ਤੋਂ ਮਜਬੂਰ ਆ। ਪਰ ਸਮਝੋ ਇਸ ਗੱਲ ਨੂੰ ਬਾਈ।
ਮੈਂ ਇਹੀ ਸੋਚਦਾ ਜੀ, ਮੇਰਾ ਪੱਟੀ ਹੋਵੇ, ਸਫਾਈ ਹੋਵੇ, ਦਵਾਈ ਦਾਰੂ ਮੇਰਾ ਹੋਈ ਜਾਵੇ।
ਕੋਈ ਗੱਲ ਨਹੀਂ ਬਾਪੂ, ਹੋਊਗਾ ਸਭ ਕੁਝ, ਹੋਊਗਾ ਸਭ ਕੁਝ ਹੋਊਗਾ। ਨਾ ਬਾਪੂ, ਆਹ ਕੰਮ ਨਹੀਂ ਕਰਨਾ। ਰਾਜਕੁਮਾਰ ਬਾਬੇ, ਤੁਹਾਡੀ ਉਮਰ ਕਿੰਨੀ ਹੋਊ ਬਾਬੇ?
50 ਤੋਂ ਉੱਪਰ ਹੀ।
50 ਤੋਂ। ਕੋਈ ਨਾ ਬਾਬੇ, ਤੁਸੀਂ ਫਿਕਰ ਨਾ ਕਰ ਬਾਪੂ। ਪਰ ਬਾਪੂ ਦੀ ਇਸ ਟਾਈਮ ਹਾਲਤ, ਤੁਸੀਂ ਮੂੰਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਮੂੰਹ ਦੇ ਅੰਦਰ ਬਾਹਰ ਸਾਰੇ ਜ਼ਖਮ ਹੋ ਗਿਆ ਆ, ਸਾਰਾ ਏਰੀਆ ਇੱਧਰਲਾ ਸਾਰਾ ਫਟ ਗਿਆ। ਬਸ ਅਰਦਾਸ ਕਰਿਓ ਤੇ ਆਪਣੇ ਆਪ ਦਾ ਵੀ ਅਹਿਸਾਸ ਕਰਿਓ ਵੀ ਕਿਤੇ ਤੁਸੀਂ ਤਾਂ ਨਹੀਂ ਇਸ ਵਾਰ ਇਸ ਤਰ੍ਹਾਂ ਦੀ ਬਿਮਾਰੀ ਵੱਲ ਨੂੰ ਜਾ ਰਹੇ, ਤੁਹਾਡੇ ਕਿਤੇ ਬੁੱਲ ਤੇ ਫੋੜਾ ਫੈਂਸੀ ਤਾਂ ਨਹੀਂ ਹੋ ਰਹੀ ਜਿਹੜੀ ਤੁਸੀਂ ਧਿਆਨ ਨਹੀਂ ਦੇ ਰਹੇ, ਤੇ ਉਹ ਬਾਅਦ ਦੇ ਵਿੱਚ ਇਹੋ ਜਿਹਾ ਕੁਝ ਬਣ ਜਾਵੇ। ਬਸ ਇੰਨੀਆਂ ਹੀ ਬੇਨਤੀਆਂ ਬਾਪੂ ਰਾਜਕੁਮਾਰ ਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਪੂ ਜੀ, ਜਿਹੜੇ ਪੁਲਿਸ ਵਾਲੇ ਬਾਈ ਨੇ ਭੇਜਿਆ ਸੀ ਤੁਹਾਨੂੰ, ਉਹਦਾ ਕੀ ਨਾਂ ਸੀਗਾ?
ਹਾਂਜੀ, ਉੱਤੇ ਲਿਖਿਆ ਸਭ ਕੁਛ, ਲਿਆ ਮੈਂ ਦਿਖਾ ਦਿੰਦਾ ਹੁਣੇ ਤੁਹਾਨੂੰ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਸਭ ਲਿਖਿਆ।
ਚਲੋ, ਉਹਦਾ ਵੀ ਬਾਈ ਦਾ ਧੰਨਵਾਦ। Waheguru ji ਕਾ ਖਾਲਸਾ। ਠੀਕ ਹੈ ਬਾਪੂ, ਬਹਿ ਜਾਓ ਕੁਰਸੀ ਤੇ, ਬਹਿ ਜਾਓ।